ਜਿਹਦੀਆਂ ਢੂਈਆਂ ਢਾਈਆਂ ਦੁਖਦੀਆਂ ਜਾਂ ਜੋੜ ਜੋੜ ਦੁਖਦੇ ਆ ਉਹਨਾਂ ਵਾਸਤੇ ਆਪਾਂ ਪੰਜੀਰੀ ਤਿਆਰ ਕਰਾਂਗੇ ਅੱਜ ਘਰੇ। ਆ ਕੀ ਹੋ ਗਿਆ ਤਾਂ ਉੱਬਲ ਗਿਆ।
ਨਾ ਹਮ।
ਸੋਗੀਆਂ ਤਾਂ ਫੁੱਲ ਗਈਆਂ ਲੈ। ਫੁੱਲ ਮਖਾਣੇ ਪੀਸੇ ਗਏ। ਉਹ ਸਿਆਲਾਂ ਦੀ ਖੁਰਾਕ ਬਣਾ ਗਈ ਅੱਜ ਆਪਾਂ।
ਓਹੋ
ਕਿਉਂ ਆ ਕੀ ਆ ਆ ਤਾਂ
ਪੰਜੀਰੀ। ਅੱਜ ਬਣਾਵਾਂਗੇ ਪੰਜੀਰੀ। ਇਹ ਹੈਗੀ ਆ ਦੇਸੀ ਖੰਡ ਪੂਰਾ।
ਸ਼ੱਕਰ ਪਾਵਾਂਗੇ
ਹੂੰ
ਸ਼ੱਕਰ ਪਾਉਣੀ ਆ।
ਹੂੰ ਇਹ ਖੋਏ ਨੂੰ ਰੱਖ ਦਿੰਦੇ ਆ
ਜੋ ਮਰਜ਼ੀ ਕਰੋ
ਹਨਾ ਸ਼ੱਕਰ ਪਾ ਕੇ ਮਿੱਠੀ ਬਣੂ
ਤੇ ਇਹਦੇ ਨਾਲ ਕੀ ਕੌੜੀ ਹੋਊਗੀ?
ਵਧੀਆ ਬਣਾ ਆ ਲੈ ਸੁਣ ਆ ਰੱਖਣਾ
ਹਾਂਜੀ
ਸਿਆਲਾਂ ਦੀ ਖੁਰਾਕ ਬਣਾ ਗਈ ਅੱਜ ਆਪਾਂ।
ਹੂੰ
ਖਸ ਖਸ ਮਸ਼ਹੂਰ ਹੋ ਗਿਆ
ਖਾਸ ਖਾਸ ਕਮਰ ਕਸ ਸਾਰਾ ਕੁਝ
ਮੈਂ ਫੂਲ ਫੂਲ ਮਖਾਣੇ ਵੀ ਕੱਢ ਕੇ ਲਿਆਈ ਫੂਲ ਮਖਾਣੇ ਵੀ ਰੋਸਟ ਕਰ ਲਈਏ ਉਹ ਉਹ
ਹੂੰ ਆ ਕੀ ਨਹੀਂ
ਹੈ? ਇਹ ਹੈਗਾ ਪਿਸਤਾ।
ਪਿਸਤਾ
ਹੂੰ
ਹੂੰ। ਸਾਰਾ ਕੁਝ ਲਿਆਂਦਾ ਹਾਂ।
ਰਿਸ਼ਤਾ
ਕੱਲੀ ਕੱਲੀ ਚੀਜ਼ ਦੱਸਾਂਗੇ।
ਇਹ ਬੜਾ ਸਵਾਦ ਲੱਗਦਾ
ਹੂੰ
ਢੂਈ ਢਾਈ ਦੁਖਦੀ ਆ ਉਹ ਵੀ ਆਪਾਂ ਲਿਆਂਦਾ ਸਮਾਨ।
ਗੂੰਦ ਦਾ ਲਿਆਂਦੀ ਜੀ ਗੂੰਦ
ਹੈ? ਗੂੰਦ ਚਾਰੇ ਮੈਕਸ ਆ ਦੇ
ਨਹੀਂ ਇਹ ਗੂੰਦ ਨਹੀਂ ਹੁੰਦੀ ਅੰਦਰ ਇਹ ਉਹ ਆ ਦਵਾਈ ਆ
ਦੇਖ ਲੈ ਖਾ ਕੇ। ਓਏ ਆਹੋ ਫਿਰ ਚਾਰੇ ਮੈਕਸ ਆ ਇਹ ਗੂੰਦ।
ਦਵਾਈਆਂ ਆ ਤਾਂ ਦਵਾਈਆਂ ਐਵੇਂ ਕਹਿੰਦਾ ਆ ਮਗਜ
ਚਾਰੇ ਗੂੰਦਾਂ ਮੈਕਸ ਲਿਆਂਦੀਆਂ। ਉਹ ਦਵਾਈਆਂ ਵੀ ਗੁਰੂ ਉਹਦੀਆਂ ਬਣਦੀਆਂ ਕਮਰ ਕਾਸਾ।
ਮਗਜ ਉਹਨੇ ਦੋ ਹੀ ਪਾਏ ਆ
ਚਾਰ ਆ ਮਗਜ।
ਦੋ ਆ ਇੱਕ ਕਾਲੇ ਜਿਹੇ ਹੁੰਦੇ ਆ ਅਲਸੀ ਵਰਗੇ
ਆਰੇ ਚਾਰੇ ਮਗਜ ਆ। ਆਲਸੀ ਦਾ ਤੇਲ ਲਿਆਂਦਾ ਉਹਦੇ।
ਹੂੰ।
ਧੁੱਪ ਕਿਹਨੂੰ ਲਾਉਣੀ ਆ?
ਇੰਨਾ ਨੂੰ ਲਾ ਧੁੱਪ ਬਸ
ਚੁੱਲ੍ਹੇ ਤੇ ਬਣਾਈਏ ਕਿ ਗੈਸ ਤੇ?
ਜਿਹੜੇ ਹੁਣ ਲੋਟ ਲੱਗਦਾ ਉਹ ਬਣਾ
ਹੈ ਬਈ?
ਹੈ
ਕਾਹ ਤੇ ਬਣਾਈਏ? ਮੰਮੀ ਕਾਹ ਤੇ ਮੈਂ ਕਹਣਾ ਚੁੱਲ੍ਹਾ ਬਾਲਦੇ ਆ ਯਾਰ ਇੱਥੇ।
ਚੁੱਲ੍ਹੇ ਤੇ ਲੋਟ ਆਊ।
ਚੁੱਲ੍ਹਾ।
ਚੁੱਲ੍ਹੇ ਤੇ ਕੜਾਹੀ ਨਵੀਂ ਖਰਾਬ ਹੋ ਜਾਣੀ ਆ।
ਉਹ ਕੜਾਹੀ ਨੂੰ ਸਾਰੇ ਸਰੋਂ ਦਾ ਤੇਲ ਲਾ ਦੇ ਸਾਰੀ ਨੂੰ ਇਹ ਥੱਲੇ ਨੂੰ।
ਹਾਂ ਦੇਖ ਲੈ ਲਾ ਗੁਣ ਪੁਰਾਣੇ ਪੁਰਾਣੇ ਗੁਣ ਸਿੱਖ ਲਾ।
ਹਾਏ ਹਾਏ ਉਹ ਆਪਾਂ ਇਹਦੇ ਤੇ ਹੀ ਬਣਾ ਲੈਣੇ ਕੜਾਹੀ ਮੱਚ ਜਾਣੀ ਆਪਣੀ ਨਵੀਂ ਖਰਾਬ
ਉਹ ਨਹੀਂ ਕੜਾਹੀ ਮੱਚਦੀ ਵੀ ਹੁੰਦੀ ਆ ਹੁਣ ਜਦੋਂ ਸੇਕ ਪੈਂਦਾ ਉਹਨੂੰ। ਕੋਈ ਨਹੀਂ ਯਾਰ।
ਥੱਲੇ ਤੇਲ ਲੱਗ ਗਿਆ ਨਾ ਕਾਲਸ ਰਹਿਣੀ ਲੱਗ ਜਾਣੀ ਹੈ।
ਚੱਕ।
ਦੇਖ ਲਓ ਮੈਂ ਤਾਂ ਕਹਿੰਦੀ ਭੱਠੀ ਕੱਢ ਲਈ ਇਹਨੂੰ
ਪੁੱਠੀ।
ਭੱਠੀ ਦੇ ਨਾਲ ਸੇਕ ਵੱਧ ਘੱਟ ਹੋ ਜਾਊਗਾ ਚੁੱਲ੍ਹੇ ਤੇ ਵੱਧ ਘੱਟ ਨਹੀਂ ਹੁੰਦਾ
ਭੱਠੀ ਕੱਢ ਲੈਨੇ ਫਿਰ।
ਪਹਿਲਾਂ ਉਹਨੂੰ ਚਲਾ ਕੇ ਦੇਖੋ ਭੱਠੀ।
ਭੱਠੀ।
ਇੰਦਰ ਲੈ ਕੇ ਆਓ ਉਧਰਲੇ ਘਰੋਂ ਪਈਆਂ ਭੱਠੀ
ਲਿਆ।
ਇਹ ਪਹਿਲਾਂ ਇਹ ਕਰੋ ਸੁਣ
ਹੂੰ।
ਹਾਂਜੀ
ਇਹ ਆਦਤ ਜਾਂ ਬਾਤ ਕਰਿਓ ਬੇਟਾ ਇਹਨੂੰ ਹਾਂ ਸਮਝਾ
ਪਹਿਲਾਂ ਇਹਨੂੰ ਮਿਕਸ ਕਰੀਏ।
ਨਹੀਂ ਡੈਡ ਇਹਨਾਂ ਨੂੰ ਮੈਂ ਉਹ ਕਰਦੀ ਆ ਰੋਸਟ ਕਰਦੀ ਆ
ਆਹੋ ਉਹ ਤਾਂ ਕਰ ਰੋਟ ਕਾ ਉਹਨੂੰ ਕੋਲ ਕੋਲ ਦੇ ਬਾਅਦ।
ਲਓ ਜੀ ਪਹਿਲਾਂ ਬਦਾਮ ਆ ਗਏ। ਆ ਤੇਲ ਪਾਇਆ ਬਦਾਮਾਂ 'ਚ ਤੂੰ?
ਰੋਸਟ ਨਹੀਂ ਬਦਾਮਾਂ ਨੇ ਛੱਡਿਆ
ਅੱਛਾ।
ਰੋਸਟ ਕਰ ਦੇਣੀ ਆ ਸਾਰੀਆਂ ਚੀਜ਼ਾਂ
ਬਦਾਮ ਕਾਜੂ ਪਿਸਤਾ ਖਸਖਸ ਚਾਰੇ ਮਗਜ ਸੌਗੀ ਫੁੱਲ ਮਖਾਣੇ ਇਹ ਸਾਰੇ ਕਰ ਲੈਣਾ ਰੋਸਟ।
ਉਹ ਨਹੀਂ ਕਰਨਾ ਸਮੋਸਾ ਰੋਸਟ
ਉਹਦਾ ਬਣਿਆ ਬਣਾਇਆ ਹੀ ਆ ਤਾਂ ਦਵਾਈ ਆ ਵਿੱਚ ਪਾਵਾਂਗੇ ਜਿਹੜੀ ਉਹ ਵੀ ਦੱਸਾਂਗੇ ਤੁਹਾਨੂੰ।
ਚਲ ਮਾੜੇ ਸਾਈਡ ਹੋ ਜਾਓ
ਚੱਕੋ ਜੀ। ਪੀਸ ਦਾ?
ਨਹੀਂ ਨਹੀਂ ਇਕੱਠੇ ਵੀ ਦੇਣਾ ਰੁਕ ਜਾ।
ਸਾਰੇ ਸਾਰੇ ਇਕੱਠੇ ਪੀਸੇ ਜੀ? ਸਿਆਲਾਂ ਦਾ ਤੋਹਫਾ। ਚਲੋ।
ਮਾੜਾ ਜਿਹਾ ਬੇਮਲੂਮਾ ਪਾਵਾਂਗੇ ਇਹ 'ਚ। ਘਿਓ।
ਕਾਜੂਆਂ ਚ।
ਹੂੰ।
ਰੋਸਟ ਕਰਕੇ ਕੀ ਫ਼ਰਕ ਪੈਂਦਾ ਹੁਣ? ਹੂੰ?
ਕੱਚਾ ਪਨ ਹਾਂ। ਤੇ ਕੱਚਾ ਪਨ ਕੱਚਾ ਪਨ ਜਿਹਾ ਨਿਕਲ
ਅੱਛਾ ਜਿਵੇਂ ਆਪਾਂ ਧੁੱਪ ਲਵਾ ਦਿੰਨੇ ਆ ਉਹ ਹੁਣ ਆਪਾਂ ਹੁਣ ਰੋਸਟ ਕਰ ਦਿੰਨੇ ਆ ਕਈ ਧੁੱਪ ਲਵਾ ਦਿੰਦੇ ਆ। ਪਹਿਲਾਂ ਆਪਾਂ ਵੀ ਧੁੱਪ ਹੀ ਲਵਾਉਂਦੇ ਸੀ ਅੱਜ ਫਿਰ ਨਵੇਂ ਹਲਵਾਈ ਜੀ ਆਏ ਆ। ਇਹ ਕਹਿੰਦੇ ਰੋਸਟ ਕਰਨਾ। ਚਲੋ ਰੋਸਟ ਕਰੋ ਹਲਵਾਈ ਜੀ। ਸੌਗੀਆਂ ਵੀ ਰੋਸਟ ਕਰਨੀਆਂ?
ਮਾੜੀਆਂ
ਪਿਸਤਾ ਵੀ ਹੈ। ਤੇ ਆਹ ਖਾਸ ਖਾਸ।
ਕੋਈ ਵਾਸਤੇ ਨਾ ਛੋਟਾ ਮੰਗਾਉਣ ਆਰਡਰ ਕਰਦੀ ਹਾਂ ਮੈਂ।
ਕੀ?
ਡੈਡ ਉਹ ਛੋਟਾ ਜਿਹਾ ਕੰਡਾ ਹੁੰਦਾ ਜਿਵੇਂ ਕੋਈ ਚੀਜ਼ ਗ੍ਰਾਮਾਂ ਚ ਪਾਉਣੀ ਆ ਕਿਲੋਆਂ ਚ।
ਹੂੰ।
ਉਹ ਬਸ ਰਸੋਈ ਵਾਸਤੇ ਹੀ ਹੁੰਦਾ ਨਿੱਕਾ ਜਿਹਾ।
ਅੱਛਾ।
ਐਮਾਜ਼ੋਨ ਤੋਂ ਕਰਦੀ ਆ।
ਇਹਦਾ ਫਿਰ ਆ ਵੀ ਐਂ ਘਰੇ ਆ ਕਾਜੂ ਲਿਆ ਕੇ ਘਰੇ ਉਹ ਕਰਕੇ ਹਨਾ ਇਹਨਾਂ ਚ ਨੂਣ ਪਾ ਲੇ ਉਹ ਬਹੁਤ ਸਵਾਦ ਲੱਗਦੇ ਆ ਨਾ।
ਹਾਂ। ਰੋਸਟਡ ਹਾਂ ਮਸਾਲਾ ਪੈ ਜਾਂਦਾ।
ਜਿਵੇਂ ਆਪਾਂ ਘਰੇ ਨਹੀਂ ਲੈ ਕੇ ਰੱਖਦੇ ਹੁੰਦੇ ਆਏ ਗਏ ਤੋਂ।
ਹੂੰ ਆ ਦੇਖੋ ਖਾ ਕੇ ਕੁੰਮੀ ਬਣ ਗਿਆ ਲੈ।
ਬਦਾਮਾਂ ਨੇ ਬਾਹਲਾ ਤੇਲ ਛੱਡਿਆ ਨੇ।
ਇੰਨੇ ਕੀ ਰੋਸਟ ਕਰਨੇ ਆ।
ਜਦੋਂ ਭੂਰੇ ਜੇ ਹੋ ਗਏ।
ਹਾਂ ਬਾਹਲੇ ਨਹੀਂ ਕਰਨੇ ਫਿਰ ਮੱਚ ਜਾਣਗੇ।
ਚੱਕ। ਦੋ ਦੋ ਚੀਜ਼ਾਂ ਗ੍ਰਾਈਂਡ ਕਰ ਲਾ ਮੈਂ ਤਾਂ ਕਹਿੰਦਾ। ਹੂੰ ਬੜਾ ਕੱਪ ਜਿਹਾ ਭਰ ਜਾਣਾ ਨਹੀਂ।
ਹੂੰ।
ਕੱਪ ਤਾਂ ਇਹਨਾਂ ਨੇ ਭਰਤਾ।
ਹੂੰ।
ਮੈਕਸੀ ਖੜ ਵੀ ਜਾਂਦੀ ਆ ਵੱਧ ਜ਼ੋਰ ਲੱਗ ਜੇ। ਯਾ।
ਮਾੜਾ ਜਿਹਾ ਬੇਮਲੂਮਾ।
ਇਹਦੇ 'ਚ ਵੀ ਘਿਓ ਥੋੜਾ ਜਿਹਾ। ਬੇਮਲੂਮਾ। ਮਿਕਸ ਕਰ ਦੇਣਾ ਹੁਣ। ਬਣ ਗਿਆ ਬੂਰਾ।
ਹੂੰ ਹੋ।
ਚਲੋ ਹੁਣ ਪਿਸਤਾ ਪੀਸਾਂਗੇ।
ਹੋ ਜਾਣਾ ਠੰਡਾ ਹੋ ਜਾਵੇ ਤਾਂ।
ਬਦਾਮ ਤੇ ਕਾਜੂ ਦਾ ਪੀਸ ਲਈ। ਚਲੋ ਸੌਗੀ ਆ ਗਈ। ਚੱਲ।
ਹੈਗੀ ਨਾ।
ਸੌਗੀਆਂ ਤਾਂ ਫੁੱਲ ਗਈਆਂ ਲੈ।
ਹੂੰ। ਪਾਣੀ ਚ ਭਿਓਵਾਂਗੇ ਗਿੱਲੀ ਹੋ ਪੰਜੀਰੀ ਨਾ ਐ ਰੋਸਟ ਕਰ ਲਵੇ।
ਹੂੰ?
ਪਾਣੀ ਚ ਭਿਉਂ ਕੇ ਗਿੱਲੀ ਹੋ ਜਾਂਦੀ ਆ ਐਂ ਰੋਸਟ ਕਰ ਲਵੇ ਲੈ।
ਹੂੰ ਫੁੱਲ ਗਈਆਂ ਸਹੀ ਗੱਲ ਆ।
ਲੈ। ਬਸ ਬਾਹਲੀ ਨਹੀਂ ਕਰਨੀ ਮੱਚ ਜਾਣੀ
ਜਿੱਡੇ ਏਡੇ ਅੰਗੂਰ ਸੁਕਾਏ ਸੀ ਓਡੇ ਓਡੇ ਫੇਰ ਬਣ ਗਏ। ਉਹ ਚੀਜ਼ ਪਾਉਣ ਲੱਗੀ ਆ ਹੁਣ ਜਿਹੜੀ ਵੱਧ ਖਾਂਦੀ ਆ ਇਹ ਮੇਰਾ। ਮਗਜ।
ਚਾਰੇ ਬਣਵਾਏ ਸੀ।
ਹੂੰ ਚਾਰੇ ਮਗਜ।
ਨਾ ਮੈਂ ਤਾਂ ਅੱਜ ਮੈਂ ਰੋਟੀ ਖਾਊਂਗੀ।
ਇਹਦਾ ਫੇਰ ਸੁੱਕ ਗਈਆਂ ਦੇਖ ਡੈਡੀ ਲੈ। ਸੁੱਕ ਗਈਆਂ। ਪਹਿਲਾਂ ਫੁੱਲ ਗਈਆਂ ਫਿਰ ਸੁੱਕ ਗਈਆਂ ਗਰਮ ਹੋਊ।
ਚਲ ਬਾ ਪਾ ਲਓ ਬਸ ਮੈਂ।
ਫੇਰ ਇਕੱਠੀਆਂ ਹੋ ਗਈਆਂ ਤਾਂ।
ਕੋਈ ਨਾ।
ਆਹਾ ਐਂ ਸਮੈਲ ਆਉਂਦੀ ਜਿਵੇਂ ਗੁੜ ਨਹੀਂ ਬਣਦਾ ਹੁੰਦਾ ਤੱਤਾ ਹਨਾ ਤਾਜ਼ਾ। ਦੇਖ ਆ ਲੈ।
ਉਹ ਤਾਂ ਇਹਨਾਂ ਦੀ ਆਉਂਦੀ ਹੈ।
ਕਿੰਨਾ ਦੀ? ਮਗਜਾਂ ਮਗਜ ਕੱਦੂਆਂ ਦੇ ਬੀਜ ਹੁੰਦੇ ਆ, ਹੋਰ ਕਾਹਦੇ ਹੁੰਦੇ ਆ?
ਮਗਜ ਦੱਸੋ ਕਾਹਦੇ ਹੁੰਦੇ ਆ? ਖਰਬੂਜੇ ਦੇ ਵੀ। ਗਰਮੀ ਜਦੋਂ ਆਪਾਂ ਖਰਬੂਜਾ ਖਾਂਦੇ ਆ।
ਹੂੰ, ਕੱਢ ਕੇ ਰੱਖ ਲਿਆ ਕਰੋ ਬੀਜ ਸਾਂਭ ਲਿਆ ਕਰੋ।
ਹਾਂ ਉਹਦੇ ਬੀਜ ਸਾਂਭ ਲਵੇ ਧੋ ਲਵੇ।
ਹੂੰ ਚਲੋ ਮਗਜ ਤੇ ਪਿਸਤਾ।
ਇਹਨੂੰ ਪੀਸਾਂਗੇ ਦੋਹਾਂ ਨੂੰ ਇਕੱਠਿਆਂ ਨੂੰ। ਬਦਾਮ ਤੇ ਕਾਜੂ ਪੀਸਿਆ ਪਹਿਲਾਂ। ਸੌਗੀ ਏਡੀ ਏਡੀ ਹੋ ਗਈ ਫੁੱਲ ਕੇ।
ਤੁਸੀਂ ਸੌਗੀ ਦਾ ਬ- ਚਲੇ ਗਏ ਸੌਗੀ ਦਿਖਾਉਣੀ ਤੁਹਾਨੂੰ। ਐਂ ਫੁੱਲ ਗਈ ਅੰਗੂਰ ਵਾਂਗੂ ਹੁਣ ਤਾਂ ਨਿਕਲ ਗਈ ਹਵਾ ਜਿਵੇਂ ਰੋਟੀ ਨਹੀਂ ਫੁੱਲਦੀ ਹੁੰਦੀ।
ਬਾਅਦ ਚ ਫੇਰ।
ਹੁਣ
ਹੁਣ ਅਮਲੀਆਂ ਵਾਲਾ ਖਾਈਏ ਖਸ ਖਸ।
ਕਿਉਂ ਮੱਲੀ ਜਾਂਦਾ ਕਾਹਤੋਂ?
ਡੋਡੇ ਬਣਦੇ ਆ ਤੋਂ ਇਹ ਬੀਜ ਦੇ ਡੋਡੇ ਹੋ ਜਾਣੇ ਆ।
ਨਹੀਂ ਮੇਰੀ ਗੱਲ ਸੁਣ ਆ ਹੁਣ ਕੀ ਕਰਦੀ ਆ
ਕਿਉਂ? ਦੇਖਿਆ? ਪੁਰਾਣੇ ਖਿਡਾਰੀ ਫਿਰ ਪੁਰਾਣੇ ਹੀ ਆ। ਖਸ ਖਸ ਵੀ ਕਹਿੰਦੇ ਕਰ ਦੇਣੀ ਸੀ ਰੋਸਟ।
ਭੁੰਨਦਾ ਨਹੀਂ ਸੀ ਮੈਂ ਤਾਂ।
ਗੱਲ ਕਰ ਮੰਮੀ ਆ ਗਈ ਟਾਈਮ ਤੇ।
ਅੱਛਾ ਵਿੱਚੋਂ ਆ ਹੋਰ ਇੱਕ ਪੈਕ।
ਹੂੰ ਖਸ ਖਸ। ਦੋ।
ਫੁੱਲ ਮਖਾਣੇ ਦਾ ਜਿਹੜੀ ਹੁਣ ਕੜਾਹੀ
ਫੁੱਲ ਮਖਾਣੇ ਹਾਂ।
ਨਹੀਂ ਨਹੀਂ ਮੈਂ ਇਹ 'ਚ ਹੀ ਪੀਸ ਦੇਣੇ ਆਟਾ ਬਣਾ ਦੇਣਾ ਫੁੱਲ ਮਖਾਣੇ ਚੱਬ ਨਹੀਂ ਹੋਣੇ ਡੈਡ ਤੋਂ ਵੀ।
ਧਰਨੀ ਆ ਨਹੀਂ ਪੀਸਣੇ ਤਾਂ ਹੈਗੇ ਆ ਵੀ
ਹੂੰ।
ਹੂੰ।
ਉਹ ਘਿਓ ਚ ਕੱਢਣੇ ਆ ਮੈਂ ਕੱਢ ਕੇ ਫੇਰ
ਆਹੋ ਆ ਦੇ ਆਪਾਂ।
ਆ ਚੜੀ ਤਾਂ ਹੋਈ ਹੈ ਕੜਾਹੀ ਇਹ 'ਚ ਹੀ ਕੱਢ ਦੇਣੇ ਮੈਂ ਦੇਖੀ ਚੱਲੋ ਬਸ ਤੁਸੀਂ ਆਟਾ ਭੁੰਨ ਕੇ
ਕੜਾਹੀ ਚਾੜੀ ਵੀ ਐ ਇਹਦੇ ਵਿੱਚ। ਤੂੰ ਦੇਖ ਲੈ ਲਾ ਲਾ ਲੈ ਲਾ ਪੰਗਾ ਮੈਨੂੰ ਪਤਾ ਲਾਏਂਗੀ।
ਲੈ ਲਓ ਆਹ ਖੋਲ ਲਓ।
ਹੱਥ ਹੱਥ ਕਿੱਥੇ ਖੜਦੇ ਹੁੰਦੇ ਆ ਬੁੜੀਆਂ ਦੇ।
ਲੈ। ਅੰਦਰ ਵੀ ਨਾ ਸਰਿਆ ਪਿਆ।
ਚੱਲ ਮੰਮੀ ਲੈ ਪੰਗਾ ਮੈਨੂੰ ਪਤਾ ਤੇਰਾ ਤੂੰ ਕਰੇਂਗੀ ਕਰਤੱਬ ਕੋਈ।
ਕਰ ਲੈਣ ਦੋ ਕੋਈ ਨਾ ਫੇਰ ਕੀ ਆ।
ਕੀ
ਫੁੱਲ ਮਖਾਣੇ ਫੁਲਾ ਕਰਾਂ। ਉਹ ਫੁੱਲ ਮਖਾਣੇ ਤੇ ਡੇਟ ਲੰਘੀ ਲੱਗਦੀ ਆ ਮੈਨੂੰ।
ਨਹੀਂ।
ਲੋ ਇਹਨਾਂ ਡੇਢ ਸੌ ਬਣਾ ਜਾਂਦੀ ਆ
ਹਾਂ।
ਜੇ ਤੁਸੀਂ ਬਣਦੇ ਇੰਦਰ ਦੇਖ ਲੈਣਾ ਇਹ ਖਾਣੇ ਨਹੀਂ ਫੁੱਲ ਮਖਾਣੇ ਇਹ ਛੱਪੜ ਚੋਂ ਕੱਢ ਕੇ ਫੁੱਲ ਹੁੰਦਾ ਇੱਕ ਕਮਲ ਦਾ ਹੀ ਹੁੰਦਾ ਖਨੀ ਕਿਹੜਾ ਉਹਦੇ ਫੁੱਲ ਛੱਪੜ ਚੋਂ ਕੱਢ ਕੇ ਪੱਤੇ ਪਾੜ ਕੇ ਕਾਲੇ ਬੀ ਹੁੰਦੇ ਆ।
ਹੂੰ। ਫਿਰ ਹੁਣ ਕਦੋਂ ਖਾਂਦੇ ਆ?
ਫਿਰ ਕਾਲੇ ਬੀਆਂ ਨੂੰ ਜਿਵੇਂ ਭੱਠੀ 'ਚ ਦਾਣੇ ਪਾਉਂਦੇ ਆ ਉਹ 'ਚ ਭੁੰਨ ਕੇ ਐ ਕੁੱਟ-ਕੁੱਟ ਕੇ ਫੇਰ ਇਹ ਨਿਕਲਦੇ ਆ।
ਹੂੰ। ਹੂੰ
ਹਾਂ।
ਇਹ ਮੈਕਸੀ ਮਚਾਊ। ਇਹ ਮੈਕਸੀ ਮਚਾਊ ਮੰਮੀ। ਮੈਕਸੀ ਮਚਾ ਦੇਣੀਆਂ ਨੇ।
ਨਾਲੇ ਆ ਪਾ ਕੇ ਲਾ ਕੇ ਦੋ ਕੇ ਲਾ ਕਰਨੇ ਸੀ ਇਹ ਬਾਰੀ ਪਾਣੀ ਦਾ ਹੈ
ਹਾਂ। ਚੱਕ ਫੁੱਲ ਮਖਾਣੇ ਫੁੱਲ ਹੀ ਛੱਡ ਤੇ ਮੰਮੀ ਨੇ ਤਾਂ।
ਅੱਧੇ ਕੀ ਹੋਣੇ ਹਜੇ ਅੱਧੇ ਅੱਧਾ ਕੁ ਪੈਕਟ ਹੀ ਕਰਿਓ।
ਉਹ ਦੋ ਤਿੰਨ ਵਾਰੀ ਕਰਕੇ ਕੱਢ ਲਓ।
ਹਾਂ ਦੋ ਤਿੰਨ ਵਾਰੀ ਕੱਢਦੇ
ਆਹੋ ਦੋ ਤਿੰਨ ਵਾਰੀ ਕਰਕੇ ਕੱਢਿਓ ਇਕੱਠਾ ਨਾ ਪਾਓ ਫਿਰ ਹੋਣੇ ਨਹੀਂ
ਬਚਾਣਾ ਨੇ ਮੈਂ
ਆਹ ਪਹਿਲਾਂ ਪ੍ਰੈਸ ਮਸਾਂ ਆਈ ਆ ਹੁਣ ਮੈਕਸੀ ਨਹੀਂ ਆਉਣੀ ਫਿਰ। ਦੱਸ ਦਿਨ।
ਕੱਲ ਲਿਆਂਦੀ ਆ ਪ੍ਰੈਸ।
ਬਾਲੀ ਪਾ ਲਈ ਤਾਂ
ਮੰਮੀ ਨੇ ਵੀ ਪਹਿਲਾਂ ਭਰ ਲਿਆ ਹੁਣ ਕੱਢੀ।
ਚੱਲ ਫੇਰ ਕੀ।
ਖਾਸ ਖਾਸ ਥੋੜੋ ਕੌੜੀ ਹੁੰਦੀ ਹੈ ਯਾਰ।
ਹੂੰ।
ਖਾਸ ਖਾਸ ਤਾਂ ਬਾਹਲੀ ਸਵਾਦ ਹੁੰਦੀ ਹੈ।
ਦੁੱਧ ਤਾਂ ਮੇਰਾ ਹੁੰਦਾ ਹੈ
ਹੂੰ।
ਲਿਆਓ ਫੋਨ ਮਖਾਣੇ ਅੱਧੇ ਅੱਧੇ ਕਰਕੇ।
ਫੁੱਲ ਮਖਾਣੇ ਦਾ ਹਜੇ ਆ ਕਰਦਾ ਬਸ ਹੋ ਗਈਆਂ ਨਹੀਂ ਪਾਉਣੀਆਂ?
ਸੌਗੀ ਥੋੜੀ ਪੀਸੀ ਦੀ ਆ।
ਹਾਂ ਹੀ ਸਿੱਟ ਦੇਣੀ ਹੈ
ਇਹ ਤਾਂ ਐਂ ਸਵਾਦ ਲੱਗਦੀ ਆ।
ਉਹ ਦੂਜੀ ਦਵਾਈ ਵੀ ਲਿਆ ਚੱਕ ਕੇ।
ਉਹ
ਕਮਰ ਕਸ।
ਉਹ ਤਾਂ ਪਹਿਲਾਂ ਹੀ ਪੀਸੀ ਹੋਈ ਆ।
ਜਿਹੜੀ ਆਨੇ ਆ ਪਹਿਲਾਂ ਲਿਆ ਉਰੇ।
ਉਹ ਤਾਂ ਪਹਿਲਾਂ ਹੀ ਪੀਸੀ ਹੋਈ ਆ।
ਓਕੇ। ਫੁੱਲ ਮਖਾਣੇ ਪੀਸੇ ਗਏ। ਉਹ ਉਹ ਚੱਕ ਬਈ ਫੁੱਲ ਮਖਾਣੇ ਵੀ ਆ ਗਏ ਫੁੱਲ ਕੇ।
ਓਹੋ।
ਚੱਕੋ।
ਆਟਾ ਤਾਂ ਭਾਵੇਂ ਥੋੜਾ ਜਿਹਾ ਪਾ ਲਈਏ।
ਆਟਾ ਬਾਹਲਾ ਨਾ ਪਾਇਓ ਸਹੀ ਗੱਲ। ਕਮਰ ਕਸ ਮੁਸਲੀ ਅਕਰਕੰਦਾ ਤੇ ਮਲੱਠੀ।
ਹਾਂ ਉਹ ਆ।
ਇਹ ਢੂਈ ਦੇ ਜਿਹਦੀਆਂ ਢੂਈਆਂ ਢਾਈਆਂ ਦੁਖਦੀਆਂ ਜਾਂ ਜੋੜ ਜੂੜ ਦੁਖਦੇ ਆ ਉਹਨਾਂ ਵਾਸਤੇ ਆਪਾਂ ਪੰਜੀਰੀ
ਕਿਲੋ ਆ।
ਪੰਜਾਹ ਕਿਲੋ ਹੋਣੀ ਆ।
ਤਿਆਰ ਕਰਾਂਗੇ ਅੱਜ ਘਰੇ। ਆ ਚੀਜ਼ਾਂ ਨਹੀਂ ਨਾ ਪਾਉਂਦੇ ਆਹ ਜਿਹੜੀਆਂ ਤਿੰਨ ਚਾਰ ਲਿਆਂਦੀਆਂ ਕੱਲ
ਅੱਗੇ ਮੇਥੇ ਪਾਉਣੇ ਆ ਬਸ ਉਹ ਖਸਖਸ
ਹਾਂ।
ਮੇਥੇ ਪਾਉਣੇ ਨਹੀਂ ਇਸ ਵਾਰ ਡੈਡ ਦੇ ਜਿੰਨੇ ਵੀ ਕਰਕੇ।
ਪਾਉਣੇ ਆ।
ਮੇ ਹੈਂ?
ਛਿੱਦੀਆਂ ਦੇ ਪਰੌਂਠੇ।
ਹਾਂ ਬਣਾ ਲਈ।
ਇਹ ਤਾਂ ਦੂਜੀ ਆ ਲੱਸੀ ਜੀ।
ਸਿੱਧੀਆਂ ਦੇ।
ਜਿਵੇਂ ਆਪਾਂ ਘਿਓ ਦਾ ਤਕਾ ਥੱਲੇ ਛਿੱਦੀਆਂ ਨਹੀਂ ਵੱਜ ਜਾਂਦੀਆਂ ਉਹ ਚ ਲੂਣ ਮਿਰਚ ਲਾ ਕੇ ਪਨੀਰ ਵਰਗੇ ਪਰੌਂਠੇ ਬਣ ਜਾਂਦੇ ਆ।
ਹੂੰ। ਹੂੰ ਅੱਛਾ।
ਬੜੇ ਸਵਾਦ।
ਆ ਪਾ ਦਈਏ ਅਲਸੀ ਵੀ ਵਿੱਚ ਹੀ। ਚਲੋ ਜੀ। ਨਾਲ ਹੀ ਪਾਤੀ ਅਲਸੀ।
ਉਹ ਪਾ ਦੋ ਤੇਲ।
ਤੇ ਪਾਉਣਾ ਹੀ ਸੀ ਤੇਲ ਫੇਰ ਹੀ ਗਰਮ ਹੋਊ ਇਹ ਵੀ। ਕਿ ਅੱਡ ਪਾਉਣਾ ਸੀਗਾ?
ਚੱਲ ਪਾ ਦੇ ਹੁਣ ਪਾਤਾ ਪਾਤਾ ਪਾ ਦਿਓ ਇਹਨੂੰ ਰਲ ਜੂ।
ਆਟਾ। ਆ ਲੈ ਕੀ ਹੋ ਗਿਆ ਤਾਂ ਉੱਬਲ ਗਿਆ।
ਕੀ ਉਬਲ ਗਿਆ? ਹੱਥ ਚੁੰਨੀ ਚੁੱਕ।
ਆਟਾ ਉੱਬਲ ਗਿਆ। ਹਾਂ
ਹੂੰ ਤੇਲ ਉੱਬਲਿਆ।
ਤੇਲ ਬਾਅਦ ਚ ਪਾਉਣਾ ਸੀ।
ਹੂੰ ਹੂੰ।
ਛੱਡੋ ਇੰਦਰ ਨੇ ਵੀ ਵਿੱਚ ਲਾਤਾ।
ਕਿਉਂ ਫੇਰ ਕੀ ਹੋ ਗਿਆ?
ਬਾਅਦ ਚ ਪਾਈਦਾ ਹੁੰਦਾ।
ਅਲਸੀ ਦਾ ਤੇਲ।
ਆਹੋ ਜਦੋਂ ਆਟਾ ਭੁੱਜ ਜਾਂਦਾ।
ਚਲ ਕੋਈ ਨਾ ਹੁਣ ਵੀ ਆਟੇ 'ਚ ਹੀ ਰਲਣਾ ਉਹਨੇ।
ਲਾਵਾਂ ਮੈਂ?
ਤੂੰ ਰਲਾ ਮੰਮੀ ਤੋਂ ਕਿੱਥੇ ਰਲਣਾ।
ਆਟਾ ਹੋਰ ਪਊ।
ਹੂੰ।
ਉਹ ਦੂਜਾ ਸਮਾਨ ਬਹੁਤ ਆ ਆਪਣੇ ਕੋਲੇ ਬਾਹਲਾ ਨਾ ਆਟਾ ਹੀ ਆਟਾ ਕਰ ਲਿਓ ਯਾਰ।
ਨਹੀਂ ਆਟਾ ਫਿਰ ਮਿਲ ਕੇ ਆਓ।
ਇਹ ਤਾਂ ਕੜ
ਹਾਂ ਆਟਾ ਹੋਰ ਪਾਓ।
ਹੂੰ।
ਮਾਮਾ ਚੱਕਿਓ ਆਟਾ ਐਂ ਪਾ ਦੋ।
ਕੜਾਹ ਬਣ ਜਾਣਾ। ਥੋੜਾ ਹੀ ਭਾਈ ਮੰਮੀ ਪਰ ਬਾਹਲਾ ਨਾ ਪਾ ਦੀ ਆਟਾ ਯਾਰ।
ਛਾਣ ਛਾਣ ਨੂੰ ਤਾਂ ਰਹਿਣ ਦੋ।
ਬਾਅਦ ਚੋਂ ਆਟਾ ਹੀ ਆਟਾ ਹੋਇਆ ਫਿਰ ਇੱਥੇ। ਕਿਉਂ?
ਬਿੰਦਰ ਭੈਣ ਵੀ ਯੋਗਦਾਨ ਪਾਉਣ ਆ ਗਈ ਆਪਾਂ ਨੂੰ।
ਇਹਦਾ ਚੇਤੇ ਕਰਦੇ ਸੀ ਅੱਜ ਦੇਖ ਲੈ ਲੈ।
ਹੋਰ।
ਭੈਣੇ ਹਾਜ਼ਰ ਹੋ ਗਈ।
ਹੂੰ।
ਚਲੋ ਪਾਓ ਸਮਾਨ ਦੂਜਾ ਕਰਾਂ ਹੁਣ ਇਹ ਚ।
ਨਾ ਹੁਣ ਤਾਂ ਅਰੇ ਰੁਕ ਜਾ ਚੱਕ ਲਿਆ ਨੂੰ।
ਅਸੀਂ ਤਾਂ ਉਦੋਂ ਆਏ ਹੋ ਗਏ
ਮਾੜਾ ਜਿਹਾ ਲਾਲ ਹੋ ਜਾਣ ਦੋ।
ਹੂੰ।
ਇਹ ਕਰੋ ਲੜ ਪੋ ਤੁਸੀਂ ਦੇਖੋ।
ਪਤਾ ਮੈਂ ਤਾਂ ਪਰੇ ਹੋ ਗਈ ਸੀ ਹੈਪੀ ਹੋ ਗਿਆ।
ਚਲੋ ਫੂਲ ਮਖਾਣੇ।
ਹੂੰ। ਪਹਿਲਾਂ ਇਹ ਪਾਉਣਾ। ਸ਼ੱਕਰ ਤਾਂ ਮਗਰੋਂ ਪਾਈ ਦੀ ਆ।
ਤਿੰਨ ਕਾਰੀਗਰ ਲੱਗੇ ਵਿਆ ਤਿੰਨਾਂ ਦੇ ਅੱਡੋ ਅੱਡ ਦਿਮਾਗ ਆ। ਕਿਆ?
ਇੰਦਰ ਇੱਕ ਜ਼ਿਆਦਾ ਕਰ ਦਿਓ ਬਾਅਦ ਚੋਂ।
ਹੂੰ। ਇਹ ਚੱਕ।
ਪਾ ਦੋ ਪਾ ਦੋ ਪਾ ਦੋ।
ਬਦਾਮ ਤੇ ਕਾਜੂ।
ਆਈ ਨਹੀਂ ਸੱਚੀ ਲੱਗ ਗਈ।
ਦੇਖ ਕੇ ਦੇਖ ਕੇ ਦੇਖ ਕੇ ਪੈਸਾ।
ਪੁੱਠੀ ਲੱਗ ਗਈ ਕੜਾਹੀ।
ਆ ਵੀ ਪਾ ਮੰਮੀ ਤਿੰਨੇ ਚੀਜ਼ਾਂ। ਕੀ ਕਮਰ ਕਾਸ਼ਤਾ ਤੇਰਾ ਰਹਿ ਗਿਆ।
ਪਾ ਦੋ ਪਾ ਦੋ ਪਾ ਦੋ ਪਾ ਦੋ ਪਾ ਦੋ ਪਾ ਦੋ।
ਚੱਕੋ। ਕਰਾ।
ਉਹ ਵੀ ਸੱਟੋ ਸੌ ਗਈ।
ਵਿੱਚ ਹੀ ਹੁਣ ਆਹ ਪਾ ਦੋ।
ਆਹ
ਹੋ ਗਈ।
ਮਾੜਾ ਜਿਹਾ ਰਲਾ ਲੈਣ ਦੇ।
ਇਹ ਸੌ ਗਈ ਕਿਹੋ ਜੀ ਇਹ?
ਇਹ
ਰੋਸਟ ਕੀਤੀ ਆ ਭੈਣੇ ਇਹ ਘਿਓ ਚ। ਭੁੰਨੀ ਆ।
ਚਲੋ।
ਖੜਾ ਸਾਰੀ ਨਾ ਪਾਈ ਆ ਹੈਗੀ ਆ ਕਿਲੋ।
ਕੋਈ ਨਾ ਹੁਣ ਤਾਂ ਚੱਕਤੀ।
ਹੁਣ ਤਾਂ ਚੱਕਤੀ ਭੈਣੇ ਨੇ।
ਬਾਹਲੀ ਵੀ ਨਾ ਜ਼ਿਆਦੇ ਮੰਮੀ ਬਾਹਲੀ ਹੋ ਗਈ।
ਚੱਕਰ। ਮੈਂ ਕਹੀ ਤਾਂ ਜਾਂਦਾ ਇਹਨਾਂ ਨੂੰ ਬਾਹਲੀ ਹੋ ਗਈ ਬਾਹਲੀ ਹੋ ਗਈ ਮੰਨਦੇ
ਮੰਮੀ ਬਾਹਲੀ ਹੋ ਗਈ ਬਾਹਲੀ ਹੋ ਗਈ ਬਾਹਲੀ ਹੋ ਗਈ।
ਹੋਰ ਕੀ ਰਹਿ ਗਿਆ?
ਆ ਬਾ ਹੋਰ ਤਾਂ ਕੁਛ ਵੀ ਨਹੀਂ ਰਿਹਾ।
ਬਸ ਪਾਤਾ ਸਭ ਕੁਛ।
ਚੱਕ। ਰਲਾ ਕੇ ਨਾ ਇਹਨਾਂ ਨੂੰ ਚਾਹ ਨਾਲ ਪੰਜੀਰੀ ਵੀ ਖਵਾਉਂਦੇ ਅੱਜ ਭੈਣੇ ਉਹਨਾਂ ਨੂੰ ਗਰਮ ਗਰਮ। ਮੈਂ ਰਲਾਵਾਂ? ਸੋਹਣੇ ਆ ਲਿਆ ਫੜ ਤੂੰ। ਚਾਹ ਮਾਰਦੀ ਆ ਵਾਲੇ। ਚਾਹ ਨਾਲ ਪੰਜੀਰੀ।
ਮੈਨੂੰ ਤਾਂ ਪਤਾ ਨਹੀਂ ਬੱਲੇ ਦਾ ਨਹੀਂ ਮੈਨੂੰ ਪਤਾ ਪੁੱਤ।
ਆ ਬਾਬਾ ਪਿਆ ਹੀ ਰਹਿੰਦਾ ਕਦੇ ਵਿਹੜੇ 'ਚ ਕਦੇ ਅੰਦਰ।
ਚਲੋ ਵੀ ਪੰਜੀਰੀ ਤਿਆਰ।
ਉੱਥੇ।
ਗਲਤੀ ਆ
ਹਮ।
ਹੁਣ ਦੱਸ ਵੇ ਤੂੰ ਹੁਣ ਕੀ ਕਰਨਾ ਹੈ? ਮੈਂ ਤਾਂ ਸਲਾਹ ਕਰਨ ਆਈ ਇਹਨਾਂ ਨਾਲ
ਆਹੋ ਭੇਲੀ ਲੈ ਕੇ ਆਈ ਆ ਭੈਣੇ ਅੱਜ।
ਹੈਂ?
ਆਹ ਲੈ ਪੰਜੀਰੀ।
ਉਹ ਚਾਹ ਉੱਬਲ ਗਈ।
ਕੋਈ ਨਾ ਆਹ ਪੰਜੀਰੀ ਲੈ ਮਾਂ ਮੱਥਾ ਟੇਕ ਦੋ ਲਿਆਓ ਪਹਿਲਾਂ।
ਆਓ ਮੱਥਾ ਟੇਕੋ ਬਈ।
ਹੂੰ ਨਾ ਕਰਿਆ ਕਰ ਤੂੰ ਮੇਰੇ ਮੂਹਰੇ ਮੈਂ ਸੁਣਨੇ ਮੈਂ ਨਾ ਕੋਈ ਸਲਾਹ ਹੀ ਕਰਨ ਆਈ ਆ
ਪੰਜੀਰੀ ਤੇ ਸਲਾਹ ਕਰਨੀ ਸੀ ਇੱਕ ਅਸੀਂ। ਹਾਂ।
ਮੈਂ ਤਾਂ ਹੀ ਆਈ ਸੀ।
ਹਾਂ ਧਰਤਾ।
ਧਰਤਾ ਧਰਤਾ ਤਾਂ ਇਹ ਤਾਂ ਮਾਈਆਂ ਲਾਈ ਜਾਂਦੇ ਆ।
ਸਹੀ ਗੱਲ ਆ ਵਿਆਹ ਧਰਤਾ।
ਆਹ ਦੇ ਮਾਈਆਂ ਲਾਈਆਂ।
ਆ ਮਾਈਆਂ ਲਾ ਦੇ ਉਹ ਦੇਖ ਲੈ ਲੈ ਆ ਦੇਖ ਲੈ ਲੈ ਆ ਦੇਖ ਲੈ ਲੈ
ਆਹ ਦੇ ਫਿਰ ਭੈਣੇ ਕਹਿੰਦੀ ਵੀ ਚੱਲ ਤੁਹਾਡਾ ਤਾਂ ਗੇੜਾ ਲੱਗਣਾ ਨਹੀਂ ਮੈਂ ਹੀ ਲੈ ਜਾਂਦੀ ਆ ਦੇ ਉਹ ਵੀ ਆਗ ਸਮਝਦੀ ਆ ਭੈਣੇ।
ਲੈ
ਚੰਗਾ, ਠੀਕ ਆ ਫਿਰ।
ਠੀਕ ਆ ਨਾ ਮੈਨੂੰ ਆਪਾਂ ਨੂੰ ਆਹ ਉਹਦੇ ਅੰਦਰ ਵੀ।
ਮੈਂ ਤਾਂ ਆਪ ਤਿਆਰ ਆ।
ਅੰਦਰ ਵੀ।
ਪਾ ਲੋ
ਮਜ਼ਾਕ ਵਾਲੀ ਗੱਲ ਨਹੀਂ ਜੇ ਜਾਣਾ ਸੱਚੀ ਦੱਸੋ ਇੱਕ ਕੱਪੜੇ ਚੱਕਣੇ ਆ
ਨਹੀਂ ਤੂੰ ਨਾਲ ਤਾਂ ਚੱਲ ਹਾਂ ਮੰਮੀ ਟਾਈਮ ਖੜੀ
ਨਹੀਂ ਐਵੇਂ ਕਰਦੇ ਆ ਤੈਨੂੰ
ਇੱਕ ਇੱਕ ਮਿੰਟ ਜਾਣ ਮੰਮੀ ਕਹਿੰਦੀ ਹੈਪੀ ਨੂੰ ਰਹਿਣ ਦੋ ਵੀ ਕੱਲ੍ਹ ਗਈ ਆ ਵੀ ਮਾਸੀ ਬੋਲੂ ਤੁਹਾਨੂੰ ਤਾਂ ਮੰਮੀ ਕਹਿੰਦੀ ਆ ਵੀ ਰਹਿਣ
ਮਾਸੀ ਦਾ ਕੀ ਲਿੰਕ ਦੇਂਕ ਇਹਨਾਂ ਨੂੰ
ਆਹੋ ਫਿਰ ਸਹੀ ਗੱਲ ਆ।
ਹਾਂ ਇਹ ਨਾਲ ਤਾਂ ਕੋਈ ਲਿੰਕ
ਇਹਨੇ ਤਾਂ ਆਪ ਜਾਣਾ ਵਾ।
ਮੰਮੀ ਕਹਿੰਦੀ ਵੀ ਹੈਪੀ ਕੱਲ੍ਹ ਗਈ ਆ ਇਹ ਰਹਿਣ ਨੂੰ।
ਇੱਕ ਨੂੰ ਭਜਾ ਦੇ
ਇੱਕ ਤਾਂ ਆਪਾਂ ਗੁਥਲੀ ਚੱਕਣੀ ਆ ਮਿੱਠੀ ਉਹ ਸਮਾਨ ਚੱਕਣਾ ਘੁਮਾਰ ਮੰਡੀੋਂ ਤੇ ਉਹਦੀ ਦ- ਇੱਕ ਜੁੱਤੀ ਲੈਣੀ ਆ ਤੇ ਪੰਜ ਸੂਟ ਜਿਹੜੇ ਹੈਗੇ ਉਹ ਚੱਕਣੇ ਆ।
ਲੈ
ਆ
ਉਹ ਏਸੀ ਮਾਰਕੀਟ ਤੋਂ ਚੱਕਾਂਗੇ।
ਨਹੀਂ ਜਿਹੜਾ ਤੂੰ ਰੈਕੋਰਡ ਦੇ ਅੱਡਾ ਤਾਂ ਦੇਖ ਲੈ ਜੇ ਚੌਂਕੀ ਮਨ ਆਉਣਾ ਹੋਵੇ ਤਾਂ ਦੇਖ ਲੈ।
ਤੂੰ ਕਹ ਮੈਂ ਨਹੀਂ ਆਉਣਾ
ਆ ਤੂੰ ਲੀੜੇ ਜੇ ਬਾਅਦ ਚ ਖਾ ਲਈ ਬਾਅਦ ਚ ਚੱਬ ਲਈ।
ਓਏ ਇੱਥੇ ਥੋੜੋ ਆਉਣਾ।
ਫਿਰ ਅਸੀਂ ਇੱਕ
ਨਾ
ਆ ਦੇਖ ਮੰਮੀ ਆਇਆ ਮੈਂ ਕਿਹਾ ਚੱਲ ਮੰਮੀ ਚੰਗਾ।
ਮੰਮੀ ਮਗਰ ਡਮਰੂ ਜਾਂ ਮਰਜਾਈ ਜਾਂਦੀ ਹੈ ਖੜੀ।
ਹਾਂ ਦੱਸ
ਐਵੇਂ ਜਵਾਕ ਨੂੰ ਬਾਣੀ ਪਾਈ ਫਿਰਨਾ।
ਉਹ ਜਾਣਾ ਤਾਂ ਹੈਗਾ।
ਹੈ ਜਾਣਾ ਹੈਗਾ ਜਾਣਾ ਮੁੱਛਾਂ ਬਣਾਉਣਾ ਤੇ
ਜਾਣਾ ਤਾਂ ਹੈਗਾ ਹੀ ਆ ਹੁਣ
ਲੈ।
ਜਾਣਾ ਇਹਨੇ।
ਮੁੱਛਾਂ ਤਾਂ ਫਿਰ ਹੁਣ ਕੱਟ ਕੇ ਖਾਵਾਂਗੇ ਵਿਆਹ ਨੂੰ।
ਹਾਂ। ਤੈਨੂੰ ਦੱਸਦਾ ਬਾਈ ਤਰੀਕ ਦਾ ਰੱਖ ਲੈ ਚੱਲ ਦੱਸ ਛੇਤੀ ਕਰ।
ਹਾਂ ਚੱਕ ਬਾਈ ਤੁਹਾਡੇ ਕਿਸਮਤ ਦੀ ਪੰਜੀਰੀ ਸੀ ਦੇਖ ਲਓ ਗਰਮ ਗਰਮ।
ਛੇਤੀ ਕਰ
ਹੈਂ?
ਭਾਈ ਨੇ ਟੇਸਟ ਕਰਕੇ
ਖਾਣਾ ਦਾਣਾ ਪਾਣੀ। ਇਹ ਤਾਂ ਬਾਈ ਕਰਦਾ ਚੈੱਕ।
ਹਾਂ ਚਾਹ ਲਿਆ।
ਚਾਹ ਲਿਆ ਤੂੰ ਪਾ ਕੇ ਕਰਾਂ ਭੱਜ ਕੇ।
ਆ ਵੀ ਆ ਗਈ ਚਾਹ।
ਰਣਦੀਪ ਹੈ ਤਾਂ ਹੈਗਾ ਝੂਠ ਬੋਲਦੀ ਹੈ
ਉਹ ਨਹੀਂ ਆਉਣਾ ਯਾਰ ਰਹਿਣ ਦੇ ਫਿਰ ਜਨ ਹਾਂ।
ਚੱਲ ਫਿਰ ਰਹਿਣ ਦੇ ਨੂੰ ਨਹੀਂ ਆਪਾਂ ਹੁਣ ਇਹਨੇ ਕੀ ਫਾਇਦਾ
ਬਾਅਦ ਚੋਂ ਨਾ ਇਹਨੂੰ ਕਹਿ ਵੀ ਆ ਐਂ ਕਰੀ ਜਾਈਂ ਵੀ ਇਹੋ ਜਿਹਾ ਮੈਨੂੰ ਨਹੀਂ ਲੈ ਕੇ ਦਿੱਤਾ ਸੂਟ।
ਸ਼ੱਕਰਕੰਦੀ ਖਾਣੀ ਆ? ਘੁਮਾਰ ਮੰਡੀੋਂ ਸ਼ੱਕਰਕੰਦੀ। ਆ ਜੋ ਨਾ ਸਹੀ। ਆਪਾਂ ਬਾਅਦ ਚ ਉਹਨਾਂ ਨੂੰ ਕਹਿਣਾ ਨਹੀਂ ਵੀ ਲੈਣ ਦੇ ਨਾਲ ਮੇਰਾ ਸੂਟ ਇਹੋ ਜਿਹਾ ਵਾ।
ਹਾਂ
ਚਲੋ ਚਾਹ ਦੇ ਇੱਧਰ ਬਣੀ।
ਆਪਾਂ ਨੂੰ ਕੀ ਆ ਠੀਕ ਆ।
ਹਾਂ
ਸਵਾਦ ਬਣੀ ਆ ਬਾਈ? ਕੌੜੀ ਤਾਂ ਨਹੀਂ?
ਠੀਕ ਆ ਭਾਜੀ।
ਹੂੰ
ਉਹ ਜਦ ਬੜਾ
ਕੌੜੀ ਥੋੜੋ ਇਹ ਐਵੇਂ ਹੀ ਕਰੀ ਜਾਂਦੀ ਕੌੜੀ ਤਾਂ ਮੇਥੀ ਨਾਲ
ਥੋੜੀ ਆ
ਇਹ ਨਹੀਂ ਮੇਥੇ ਨਾ ਹੁੰਦੇ ਕੌੜੀ ਤਾਂ
ਬਣਦੀ ਆ।
ਹਾਂ
ਇਹਦੇ ਵਿੱਚ ਕਿਹੜਾ ਮੇਥੇ ਪਾਏ ਆ?
ਚੱਕ।
ਚਲੋ ਖਾ ਕੇ ਚੱਲੀਏ ਫਿਰ।
ਚਲੋ ਕਰਾਂ ਟਾਈਮ
ਚਲੋ
ਰੋਟੀ ਦਾ ਰੋਟੀ ਨਹੀਂ ਨਹੀਂ ਰੋਟੀ ਤਾਂ ਕੋਈ ਖਾਵਾਂਗੇ ਚਾਂਪ ਨਾਲ ਹੀ ਉਦਣ ਵਾਲੀ ਜਾਂ ਥਾਂ
ਬਹੁਤ ਹੋ ਗਿਆ। ਚਾਂਪ ਨਾ? ਨਹੀਂ ਡੋਸਾ ਖਾ ਕੇ ਆਵਾਂਗੇ ਅੱਜ।
ਸਾਹਿਬ ਇਹ ਕੌੜੀ ਬਾਹਲੀ ਲੱਗਦੀ ਆ, ਮੈਨੂੰ ਖਾਧੀ ਨਹੀਂ
ਭੈਣੇ ਤੈਨੂੰ ਇੱਕ ਥਾਂ ਤੋਂ ਅੱਜ ਚਾਂਪ ਖਵਾਵਾਂਗੇ ਚੰਗਾ?
ਆਹੋ
ਰੋਟੀ ਨਾਲ। ਚੱਲ ਠੀਕ ਆ ਨਾ ਹੁਣ ਆਪਾਂ ਨੂੰ।
ਇਹਦੀ ਮਰਜ਼ੀ ਹੈ ਭਈ ਹੁਣ ਬਾਅਦ ਚੋਂ ਇਹਨੇ ਦੇਖੀ ਮਾ ਰੋਣਾ ਮਾ ਵੀ ਮੈਨੂੰ ਇਹੋ ਜਿਹਾ।
ਜੇ ਕਾਹਤਾ ਰੋਣਾ ਸੁੱਖੀ ਖਾਂਦੀ ਹੈ ਲੈ ਲੈ ਕੇ ਨੀ ਦਿੱਤਾ ਗਾ
ਬਈ ਮੈਨੂੰ ਲੈ ਕੇ ਨਹੀਂ ਦਿੱਤਾ ਇਹੋ ਜਿਹਾ ਸੂਟ। ਚੰਗਾ ਠੀਕ ਆ ਬਈ ਆਪਾਂ ਨੂੰ ਕੀ। ਲੈ ਹੁਣ ਅਸੀਂ ਤਾਂ ਬਈ ਆਹ ਅਸੀਂ ਤਾਂ ਸਸਤਾ ਲਿਆ ਦਾਂਗੇ ਤੈਨੂੰ।
ਆਹੋ ਕੋਈ ਨੀ
ਬਾਜਾ ਦਾ ਬਾਜਾ ਦਾ 2 ਮਿੰਟ ਚ ਵੱਜ ਜਾਂਦਾ।
ਹਾਂ।
ਲੈ ਜਾ ਭਾਵੇਂ ਸੌ ਵਾਲਾ ਲਿਆ ਦੇ ਤੂੰ ਕਾ
ਹੈਂ
ਬਾਰਾ ਰਿਕਾਰਡ
ਚੱਲ ਮੈਂ 11
ਭੈਣੇ ਆਹੀ ਗੱਲ ਤੇ ਰਹਿਣਾ ਤੂੰ ਕਿ ਹੁਣ।
ਦੋ ਸੌ ਆਇਆ ਆਪਾਂ ਨੂੰ 1100 ਰੁਪਏ ਦੇ ਦੇਣਗੇ ਜੇ ਮਰਜ਼ੀ ਲੈ ਲੈ ਚੱਕ
ਚੱਲ ਬਾ ਠੀਕ ਆ ਸਹੀ ਆ।
ਬਸ ਠੀਕ ਆ।
ਠੀਕ ਆ ਹਾਂ ਚੰਗਾ
ਆਹੋ 900 ਵੱਧ ਹੀ ਦਿੰਨੇ ਆ।
ਭੈਣੇ ਉਹ ਮੋਤੀ ਵਾਲੇ ਦੇ ਬਾਅਦ ਚੋਂ ਚੱਲਾਂਗੇ। ਕੱਲ ਨੂੰ ਵਲੌਗ ਦੇਖੋ ਆਪੇ ਫਿਰ ਦੇਖੀ।
ਹਾਂ
ਹਾਂ ਫੇਰ ਇਹਨੇ ਫਿਰ ਰੋਣਾ ਦੇਖ ਕੇ ਬਲੌਗ ਵੀ ਮੈਂ ਨਹੀਂ ਗਈ ਨਾਲ।
ਇਹ ਕਾਹਤੋਂ ਰੋਣਾ
ਗੱਡੀ ਚ ਆਉਂਦੀ ਦੋ ਵਾਰ ਘੁਮਾਰ ਮੰਡੀੋਂ ਰੋਪੀ
ਲਾ
ਉਹ ਤਾਂ ਹੁਣ ਵੀ ਉਹ ਤਾਂ ਹੁਣ ਵੀ ਰੋਣ ਹੱਕੀ ਬੈਠੀ ਹੈ ਨਾ ਉਹਨੂੰ ਸੱਸ ਬਣ ਪਾਇਆ ਕੇ
ਆਉਂਦਾ। ਆਪਾਂ ਨੂੰ ਕੀ ਬਸ ਮੈਂ ਸਿਰ ਬਾਉਣਾ ਬਸ 5 ਮਿੰਟ ਲੱਗਣੇ ਆ।
ਚਲੋ ਕਰਾ ਪੀਓ ਚਾਹ ਚੱਲੀਏ ਕਰਾਂ। ਉਧਰੋਂ ਫਿਰ ਹਨੇਰਾ ਆ ਜਾਣਾ ਫਿਰ ਡੈਡੀ ਬੋਲਣ ਲੱਗ ਜਾਂਦਾ ਫੋਨ ਲਾ ਕੇ।
ਜੇ ਹਨੇਰਾ ਹੋ ਗਿਆ ਅੱਜ ਰਹਿ ਪੈਣਗੇ ਕੋਈ ਨਾ ਭੈਣੇ ਹੁਣੀ ਇੱਥੇ ਕੁਛ ਨਹੀਂ ਹੁੰਦਾ ਕਰਨਾ ਹੈਗਾ ਘਰੇ।
ਚੱਲ ਐਂ ਕਰ ਲਓ।
ਆਹੋ ਐਂ ਕਰ ਲਾਂਗੇ। ਸਮਾਨ ਆਪਾਂ ਮੇਨ ਮੇਨ ਨਵੇੜੇ ਆਈਏ। ਮਜ਼ਾਕ ਵਾਲੀ ਗੱਲ ਨੀ ਚੱਕ ਲਈ ਭੈਣੇ ਰਹਿ ਕੋ ਡੱਡੇ ਆਇਆ।
ਨਹੀਂ ਜਾਂਦਾ ਐਵੇਂ ਤਾਂ ਦੱਸਦੇ ਤੈਨੂੰ ਬਣਾਉਂਦੇ ਸੱਚ ਆ।
ਨਹੀਂ। ਮੰਮੀ ਮੰਮੀ ਕਹਿੰਦੀ ਲੈ ਕੇ ਨਹੀਂ ਆਣਾ ਹੈਪੀ ਨੂੰ ਮੇਰੀ ਸੱਸ ਬੋਲਦੀ ਆ।
ਨਹੀਂ ਲੈ ਕੇ ਜਾਣਾ ਬਸ
ਹਾਂ ਸਹੀ ਗੱਲ ਆ ਫਿਰ ਮਾਸੀ ਬੋਲਣ ਲੱਗ ਜਾਂਦੀ ਆ ਵੀ ਤੂੰ ਦੂਜੇ ਦਿਨ ਨਹੀਂ ਤੁਰੀ।
ਵੀ ਟੈਕ ਦੀ ਨੀ ਝੋਲਾ ਚਾ ਕੇ ਭੱਜ ਨਹੀਂ ਦੀ ਇੱਕ ਦਿਨ।
ਹਾਂ।
ਉਹ ਝੋਲਾ ਤਾਂ ਬੰਨੇ ਪਿਆ ਤੇ ਕਹਿਣਾ ਝੋਲਾ ਤਾਂ ਬੰਨੇ ਹੁੰਦਾ ਤਾਂ ਚੱਕ ਕੇ ਭੱਜ ਲੈਣਾ ਵਾ।
ਉਹ ਜਾ ਕੇ ਲੀੜੇ ਧੋ ਦਿੰਦੀ ਆ ਬਾਅਦ ਚੋਂ ਫਿਰ ਬੈਗ ਪੈਕ ਕਰ ਲੈਂਦੀ ਆ ਨਾਲ ਹੀ। ਆ ਪਾਠਕਾਂ ਕੋ ਪ੍ਰੈਸ ਮਾਰ ਕੇ ਨਾਲ ਹੀ ਪੈਕ ਕਰ ਦਿੰਦੀ ਆ।
ਉਹ ਝੋਲਾ ਤਾਂ ਸਾਡਾ ਬੰਨਿਆ ਹੀ ਹੁੰਦਾ ਤੂੰ ਕਹਿ ਨਹੀਂ ਨਹੀਂ ਪ੍ਰੈਸ ਤਾਂ ਬਾਅਦ ਚ ਮਾਰਦੀ ਇੱਥੇ ਆ ਕੇ ਉਹ
ਹਾਂ।
ਆ ਚੱਕ ਨਾ ਖਾ ਲਾ ਦੂੰਗੇ ਪਿੱਛੇ।
ਚਲੋ ਡੈਡੀ ਉੱਠੋ ਕਰਾ।
ਇੱਕ ਉਹ ਸੀਰੀਅਲ ਨਹੀਂ ਹੁੰਦਾ ਬੁੜੀ ਝੋਲਾ ਚੱਕਦੀ ਹੁੰਦੀ ਹੈ ਨਾ ਉਹ ਝੋਲਾ ਚੱਕ ਕੇ ਭੱਜੀ ਰਹਿੰਦੀ ਉਹ ਕੰਮ
ਹਾਂ ਨਹੀਂ ਹੈਪੀ ਬੇਲੀ ਆ ਯਾਰ ਤੁਹਾਡੇ ਕਹਿਣ ਦਾ ਮਤਲਬ ਐ ਵੀ ਉਹਨੂੰ ਕਹੀ ਜਾਂਦੇ ਹੋ।
ਹੈ ਤਾਂ ਹਜੂਰ ਸਾਹਿਬ ਜਾਣਾ
ਇੰਨੇ ਕੰਮ ਆ ਦਾ ਦੁੱਧ ਦਾ ਕੰਮ ਆ ਵਿਚਾਰੀ ਦਾ।
ਹੂੰ
ਅਸੀਂ ਤਾਂ ਵਿਆਹ ਕਰਕੇ ਇੰਦੌਰ ਦੀ ਵੀ ਟਿਕਟ ਕੈਨਸਲ ਕਰਾਉਣ ਲੱਗੇ ਆ। ਸ਼ਾਪਿੰਗਾਂ ਕਰਨੀ ਹੁਣ ਬਿੰਦਰ ਭੈਣੇ ਕਹਿੰਦੀ ਫੇਰ ਜਾ ਆਇਓ।
ਹੂੰ
ਬਣ ਸਾਡਾ ਨਹੀਂ ਸਾਡੇ ਤੇ ਨਹੀਂ ਯਕੀਨ ਬੰਟੀ ਬਾਈ ਨੂੰ ਕਰ ਲਓ ਫੋਨ। ਹੁਣ ਦੱਸ ਦੋ ਉਹਨੂੰ ਹੁਣੀ ਗੱਲ ਹੋ ਕੇ ਹਟੀ ਆ ਹਜੇ। ਉਹਨੇ ਪੰਜ ਨੂੰ ਜਾਣਾ ਉਹ ਕਹਿੰਦਾ ਚੱਲ ਮੈਂ ਇੱਕ ਦੋ ਦਿਨ ਹੋਰ ਰੁਕ ਜਾਣਾ।
ਹੂੰ
ਉਹ ਪਰ ਤਿਆਰ ਕਰੋ ਇਹਨੂੰ। ਤਿਆਰ ਹੀ ਆਉਂਦਾ ਨਾ ਲੀੜੇ ਦਾ ਪਾਏ ਆ।
ਉਹ ਲੀ ਹੈ ਤਿਆਰ ਤਾਂ ਹੈਗੀ ਲੀੜ ਤਾਂ ਪਾਈ ਪਈ ਆ
ਉਹਨੂੰ ਯਕੀਨ ਨਹੀਂ
ਆ ਗਏ ਇਹਨੂੰ ਕਹਿ ਘੰਟੇ ਚ ਆ ਗਏ ਤੇਰੇ ਕੋਲ।
ਭਾਈ ਜਿਹੜਾ ਜਾਣਾ ਫਿਰ ਤਾਂ ਗੱਲ ਵੱਖਰੀ ਹੈ ਜੇ ਨਹੀਂ ਜਾਣਾ ਫਿਰ ਉਹਨੂੰ ਕਿਉਂ ਨਾ ਐਵੇਂ ਪਕਾਉਣੇ।
ਹਾਂ।
ਹਾਂ ਹਾਂ ਠੀਕ ਆ।
ਉਹਨੂੰ ਯਕੀਨ ਨਹੀਂ ਆਪਣੀ ਗੱਲ ਤੇ।